ਮੁੱਖ ਮੰਤਰੀ ਤੀਰਥ ਯਾਤਰਾ ਸਕੀਮ, ਰੇਲ ਗੱਡੀ ਨਾ ਮਿਲਣ ਦੇ ਕਰਕੇ ਜਿਹੜੀ ਅਗਲੀ ਯਾਤਰਾ 15 ਦਸੰਬਰ ਨੂੰ ਹੋਣ ਵਾਲੀ ਹੈ, ਉਹ ਕਿਤੇ ਨਾ ਕਿਤੇ ਬ੍ਰੇਕ ਉਸ ਦੇ ਉੱਤੇ ਲੱਗਦੀ ਦਿਖਾਈ ਦੇ ਰਹੀ ਹੈ। ਇੱਕ ਪਾਸੇ ਚੈਲੰਜ ਵੀ ਹੋ ਰਿਹਾ ਇਸ ਯਾਤਰਾ ਨੂੰ, ਦੋ ਥਾਵਾਂ ਤੋਂ ਹੋਏ ਹਾਈ ਕੋਰਟ ਦੇ ਅੰਦਰ, ਉੱਥੇ ਸਰਕਾਰ ਨੇ ਜੋ ਜਵਾਬ ਦਿੱਤਾ ਸਭ ਦੇ ਸਾਹਮਣੇ ਹੈ। ਹੁਣ ਜਿਹੜੀ ਰੇਲ ਗੱਡੀ ਨਾ ਮਿਲਣਾ, ਕੀ ਵਾਕਿਆ ਹੀ ਇਹ ਰੋਕ ਦੇਵੇਗੀ ਰੇਲ ਯਾਤਰੀਆਂ ਨੂੰ, ਖਾਸ ਕਰਕੇ ਜਿਹੜੇ ਤੀਰਥ ਯਾਤਰਾਵਾਂ ਤੇ ਜਾਣਾ ਚਾਹੁੰਦੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇਹ ਸਕੀਮ ਆ, ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜਾ ਐਡਵੋਕੇਟ ਨੇ ਐਸਸੀ ਅਰੋੜਾ ਸਾਹਿਬ, ਉਹਨਾਂ ਵੱਲੋਂ ਪਾਈ ਗਈ ਸੀ, ਉਸ ਤੇ ਉਹਨਾਂ ਹਾਈ ਕੋਰਟ ਨੇ ਸਰਕਾਰ ਕੋਲ ਜਵਾਬ ਮੰਗਿਆ। ਅੱਜ ਸਰਕਾਰ ਨੇ ਕਿਹਾ ਕਿ ਜੀ ਅਸੀਂ ਇਹਦਾ ਪ੍ਰਬੰਧ ਕਰ ਰਹੇ, ਲੇਕਿਨ ਉਸ ਤੇ ਹਾਈ ਕੋਰਟ ਵੱਲੋਂ ਬੜੀ ਕਿੰਤੂ ਪਰੰਤੂ ਕੀਤੀ ਗਈ ਹੈ। ਪਰ ਨਾਲ ਪੰਜਾਬ ਸਰਕਾਰ ਕਿ ਦੋ ਹੋਰ ਸੂਬੇ ਵੀ ਕਰ ਰਹੇ ਨੇ। ਇੱਕ ਤੇ ਇਹ ਵਾਲਾ ਕੇਸ ਆ ਹਾਈ ਕੋਰਟ ਦੇ ਵਿੱਚ, ਪਤਾ ਨਹੀਂ ਕੰਟੀਨਿਊ ਸਕੀਮ ਰਹਿਣੀ ਕਿ ਨਹੀਂ ਰਹਿਣੀ, ਇਹ ਤੇ ਅਦਾਲਤ ਤੇ ਨਿਰਭਰ ਕਰਦਾ। ਲੇਕਿਨ ਅਗਰ ਜਿਹੜੀਆਂ ਟ੍ਰੇਨਾਂ ਨਹੀਂ ਦੇਣੀਆਂ, ਜਦ ਕਿ ਸਮਝੌਤਾ ਹੋਇਆ ਸੀ, ਐਮਓਯੂ ਹੋਇਆ ਸੀ ਕਿ ਸਾਨੂੰ ਇੰਨੀਆਂ ਟ੍ਰੇਨਾਂ ਇਸ ਇਸ ਡੇਟ ਤੇ ਚਾਹੀਦੀਆਂ, ਔਰ 1 ਕਰੋੜ 34 ਲੱਖ ਰੁਪਈਆ ਵੀ ਸਰਕਾਰ ਵੱਲੋਂ ਜਾ ਚੁੱਕਾ ਰੇਲਵੇ ਨੂੰ। ਹੁਣ ਸਵਾਲ ਹੈ ਕਿ ਕੀ ਵਾਕਈ ਜਿਹੜੀ ਬੀਜੇਪੀ ਸਰਕਾਰ ਸੈਂਟਰ ਦੇ ਵਿੱਚ ਰਾਜ ਕਰ ਰਹੀ ਆ, ਇਹ ਉਹਨਾਂ ਨੇ ਦੇ ਕਹਿਣ ਤੇ ਰੇਲਵੇ ਹੁਣ ਇਸ ਟਾਈਮ ਮੁੱਕਰ ਗਿਆ ਕਿ ਅਸੀਂ ਫਰਵਰੀ ਮਹੀਨੇ ਚੋਂ ਰੇਲਾਂ ਨਹੀਂ ਦੇ ਸਕਦੇ ਨਾ? ਹੁਣ ਇਹ ਸਭ ਤੋਂ ਵੱਡੀ ਗੱਲ ਹੈ ਕਿ ਕੀ ਇਹ ਫਿਰ ਕੇਂਦਰ ਦਾ ਧੱਕਾ ਮੰਨਿਆ ਜਾਊਗਾ? ਇਹ ਕਿਹੜੀ ਵੀ ਪੰਜਾਬ ਸਰਕਾਰ ਫ੍ਰੀ ਤੁਹਾਡੇ ਕੋਲ ਟ੍ਰੇਨਾਂ ਮੰਗ ਰਹੀ ਹੈ ਨਾ, ਤੁਹਾਡੇ ਕੋਲ ਸਮਝੌਤਾ ਕੀਤਾ ਹੈਗਾ, ਤੁਹਾਨੂੰ ਤਰੀਕਾਂ ਦੱਸੀਆਂ ਗਈਆਂ, ਤੁਹਾਨੂੰ ਪੈਸੇ ਦਿੱਤੇ ਗਏ ਨੇ, ਇਸ ਦੇ ਬਾਵਜੂਦ ਹੁਣ ਤੁਸੀਂ ਬਹਾਨਾ ਲਾ ਰਹੇ ਹੋ। ਕੀ ਜਿਹੜੇ ਦੋ ਸਟੇਟ ਨੇ, ਜਿੱਥੇ ਹੋਰ ਦੋ ਦੋ ਸਟੇਟਾਂ ਨੇ ਇਹ ਸਕੀਮ ਸ਼ੁਰੂ ਕੀਤੀ ਹੈ, ਉਹ ਬੀਜੇਪੀ ਰੂਲ ਸਟੇਟ ਨੇ, ਜਿੱਥੇ ਬੀਜੇਪੀ ਦੀ ਸਰਕਾਰ, ਕੀ ਉੱਥੇ ਇਹ ਸਕੀਮ ਨੂੰ ਹਿੱਟ ਕੀਤਾ ਗਿਆ ਸੈਂਟਰ ਵੱਲੋਂ? ਉੱਥੇ ਰੇਲਾਂ ਕੀ ਸੈਂਟਰ ਵੱਲੋਂ ਦਿੱਤੀਆਂ ਜਾ ਰਹੀਆਂ ਕਿ ਨਹੀਂ ਦਿੱਤੀਆਂ ਜਾ ਰਹੀਆਂ? ਹੁਣ ਇਹ ਪੰਜਾਬ ਸਰਕਾਰ ਨੇ ਦੇਖਣਾ ਇਸ ਮਸਲੇ ਦੇ ਵਿੱਚ ਕਿ ਆਖਰ ਕਿਉਂ ਵਾਰ-ਵਾਰ ਸੈਂਟਰ ਪੰਜਾਬ ਨੂੰ ਤੰਗ ਕਰ ਰਿਹਾ ਹੈਗਾ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਤੰਗ ਕੀਤਾ ਕਿ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ, ਤੁਸੀਂ ਸਾਨੂੰ ਤੰਗ ਕੀਤਾ ਸਾਡਾ ਨੈਸ਼ਨਲ ਰੂਰਲ ਹੈਲਥ ਮਿਸ਼ਨ ਦਾ ਪੈਸਾ ਰੋਕਿਆ, ਤੁਸੀਂ ਸਾਡਾ 8000 ਕਰੋੜ ਰੁਪਈਆ ਪੈਸੇ ਰੋਕੇ ਨੇ, ਸਰਕਾਰ ਵਾਰ-ਵਾਰ ਕਹਿ ਰਹੀ ਆ। ਹੁਣ ਤੁਸੀਂ ਆਹ ਵਾਲਾ ਟ੍ਰੇਨਾਂ ਰੋਕ ਦਿੱਤੀਆਂ ਆਈਆਂ, ਮਤਲਬ ਸੈਂਟਰ ਚਾਹੁੰਦਾ ਕੀ ਆ ਕਿ ਕੀ ਵਜ੍ਹਾ ਕੀ ਦੱਸੇ ਸੈਂਟਰ ਕੀ ਹੈ ਕਿ ਬਹਾਨੇ ਜਿਹੜੇ ਬਣਾਏ ਜਾ ਰਹੇ ਨੇ ਉਹਦਾ ਕੀ ਹੈ ਕਿ ਕੀ ਹੁਣ ਪੰਜਾਬ ਸਰਕਾਰ ਕੀ ਕਰੂਗੀ ਇਸ ਮਸਲੇ ਦੇ ਵਿੱਚ? ਮੁੱਖ ਮੰਤਰੀ ਸਾਹਿਬ ਨੂੰ ਕੀ ਕਰਨਾ ਚਾਹੀਦਾ ਜਾਂ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ? ਕਿਉਂ ਨਹੀਂ ਇਦਾਂ ਦੀ ਇੱਕ ਆਵਾਜ਼ ਬੁਲੰਦ ਕੀਤੀ ਜਾਂਦੀ ਸੈਂਟਰ ਸਰਕਾਰ ਦੇ ਖਿਲਾਫ? ਕਦੀ ਤੁਸੀਂ ਕਹਿੰਦੇ ਜੇ ਸਾਨੂੰ ਗਵਰਨਰ ਦੇ ਜ਼ਰੀਏ ਤੰਗ ਕੀਤਾ ਜਾ ਰਿਹਾ ਹੈਗਾ, ਸਾਨੂੰ ਸੈਸ਼ਨ ਨਹੀਂ ਬੁਲਾਉਣ ਦਿੱਤਾ ਜਾਂਦਾ ਹੈਗਾ, ਸਾਡਾ ਬਜਟ ਸੈਸ਼ਨ ਰੋਕਿਆ ਜਾ ਰਿਹਾ ਹੈਗਾ, ਸਾਨੂੰ ਸੁਪਰੀਮ ਕੋਰਟ ਜਾਣਾ ਪੈ ਰਿਹਾ। ਹੁਣ ਕੀ ਜਿਹੜਾ 8000 ਕਰੋੜ ਰੁਪਈਆ ਫਿਰ ਸੁਪਰੀਮ ਕੋਰਟ ਜਾਓਗੇ, ਜਾਂ ਹੁਣ ਕੀ ਟ੍ਰੇਨਾਂ ਦੇ ਮਸਲੇ ਦੇ ਵਿੱਚ ਫਿਰ ਸੁਪਰੀਮ ਕੋਰਟ ਜਾਣਾ ਪਊਗਾ? ਨਿੱਕੀ ਨਿੱਕੀ ਗੱਲ ਤੇ ਜੇ ਹਰ ਵਾਰ ਸੈਂਟਰ ਦੇ ਖਿਲਾਫ ਅਸੀਂ ਉੱਥੇ ਹੀ ਜਾਣਾ ਪਿਆ ਸਰਕਾਰ ਨੂੰ ਸੁਪਰੀਮ ਕੋਰਟ, ਤਾਂ ਉਸ ਸੁਪਰੀਮ ਕੋਰਟ ਦੇ ਅੱਗੇ ਕਹਿ ਰਹੀ ਹੈ ਕਿ ਸਰਕਾਰਾਂ ਉਦੋਂ ਹੀ ਸਾਨੂੰ ਕਰਨ ਜਦੋਂ ਸਾਨੂੰ ਉਦੋਂ ਹੀ ਜਦੋਂ ਲੋਕਾਂ ਦੇ ਹੱਥ ਖੜੇ ਹੋ ਜਾਂਦੇ ਨੇ। ਤੇ ਹੁਣ ਇਹ ਬੜਾ ਸੀਰੀਅਸ ਮਸਲਾ ਹੈਗਾ ਕਿ ਆਖਰ ਸੈਂਟਰ ਪੰਜਾਬ ਨੂੰ ਕਿਉਂ ਤੰਗ ਕਰ ਰਿਹਾ ਗਿਆ ਇਹ ਕਰਕੇ। ਇਸ ਮਸਲੇ ਦੇ ਵਿੱਚ ਤੇ ਪੰਜਾਬ ਸਰਕਾਰ ਦਾ, aam aadmi party ਦਾ ਬੜਾ ਸਟੈਂਡ ਸਪਸ਼ਟ ਹੋਣਾ ਚਾਹੀਦਾ ਹੈਗਾ। ਸਕੀਮ ਨੂੰ ਲੈ ਕੇ ਭਾਵੇਂ ਕਿੰਤੂ ਪਰੰਤੂ 100 ਹੈ, ਕਿਉਂਕਿ ਮਸਲਾ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਆ। ਉਹ ਇੱਕ ਇਸ਼ੂ ਹੈ ਕਿ ਇਹ ਵਾਲੀ ਸਕੀਮ ਸ਼ੁਰੂ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ। 40 ਕਰੋੜ ਰੁਪਈਏ ਦਾ ਪ੍ਰਬੰਧ ਹੋਰ ਕਿਤੇ ਕੀਤਾ ਜਾ ਸਕਦਾ ਹੈਗਾ ਕਿ ਤੀਰਥ ਯਾਤਰਾ ਤੇ ਨਹੀਂ ਕਰਨਾ ਚਾਹੀਦਾ ਹੈਗਾ, ਜਿਹੜੀ ਐਡਵੋਕੇਟ ਅਰੋੜਾ ਸਾਹਿਬ ਨੇ ਦਿੱਤੀ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਦੋਂ ਬੇਅਦਬੀ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋਈਆਂ ਸੀ, ਉਦੋਂ ਇਹਨਾਂ ਨੇ ਸਦਭਾਵਨਾ ਰੈਲੀ ਤੇ ਪਲੱਸ ਇਹ ਵਾਲੀ ਸਕੀਮ ਸ਼ੁਰੂ ਕਰ ਦਿੱਤੀ। ਉਦੋਂ ਵੀ ਐਡਵੋਕੇਟ HC Arora ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਸਰਕਾਰ ਜਾ ਕੇ ਉਹ ਕੇਸ ਵਾਪਸ ਹੋ ਗਿਆ, ਇਸ ਸਰਕਾਰ ਨੇ ਸਕੀਮ ਬੰਦ ਕਰ ਦਿੱਤੀ ਸੀ। ਹੁਣ ਇਹ ਫਿਰ ਉਹੀ ਕੇਸ ਆ ਕਿ ਆਖਿਰ ਇੱਕ ਸਾਰਾ ਪੋਲੀਟੀਕਲ ਆ, ਕਿਉਂਕਿ ਜਿਨ੍ਹਾਂ ਲੋਕਾਂ ਨੇ ਜਾਣਾ ਚਾਹੇ ਵਿਚਾਰਿਆਂ ਨੇ, ਠੀਕ ਆ ਕਿ ਬਹੁਤ ਸਾਰੇ ਲੋਕਾਂ ਨੇ ਜਿਹੜੇ ਪੂਜਨਿਕ ਸਥਾਨ ਨੇ ਉਹ ਨਹੀਂ ਦੇਖੇ ਹੈਗੇ, ਇੱਕ ਉਹਨਾਂ ਨੂੰ ਮੌਕਾ ਮਿਲਿਆ ਹੈਗਾ, ਪਰ ਉਹ ਕਿਵੇਂ ਜਾਂਦੇ ਹੈਗੇ ਨੇ ਲੋਕ? ਉਹ MLA ਕੋਲ ਜਾ ਰਹੇ ਨੇ, MLA ਤੇ ਕਹੂਗਾ ਵੀ ਵੇਖੋ ਜੀ ਮੇਰੇ ਕਹਿਣ ਤੇ ਅੱਜ ਤੁਸੀਂ ਮੱਥਾ ਟੇਕ ਔਰ ਤੁਸੀਂ ਚੱਲੇ ਜੀ ਗੁਰਦੁਆਰਾ ਸਾਹਿਬ ਚੱਲੇ ਜਾਂ ਤੁਸੀਂ ਮੰਦਿਰ ਚੱਲੇ ਜੀ ਨਾ, ਸਾਡਾ ਵੀ ਖਿਆਲ ਰੱਖੋ। ਹੈ ਤਾਂ ਪੋਲੀਟੀਕਲ ਹੀ ਹੈ ਨਾ।
ਕਈ ਸਵਾਲ ਇਹ ਵੀ ਖੜੇ ਕਰ ਰਹੇ ਆ ਕਿ ਜਿਹੜੇ ਸ਼ਰਧਾਲੂਆਂ ਨੂੰ ਜਿਹੜੇ ਜਾਂਦੇ ਆ ਯਾਤਰੀ, ਉਹਨਾਂ ਨੂੰ ਝੋਲੇ ਜਿਹੜੇ ਦਿੱਤੇ ਜਾ ਰਹੇ ਆ, ਫੋਟੋਆਂ ਛਾਪੀਆਂ ਜਾ ਰਹੀਆਂ ਉੱਥੇ ਮੁੱਖ ਮੰਤਰੀ ਲੈਵਲ ਦੀਆਂ।
ਉਹ ਤੇ ਜਿੰਨੇ aam aadmi party, ਅਕਾਲੀ ਦਲ ਤੇ ਜਾਂ ਕਾਂਗਰਸ ਤੇ ਟੀਚਰਾਂ ਕਰਦੇ ਹੁੰਦੇ ਸੀ ਨਾ ਜੀ ਵੀ ਹਰ ਗੱਲ ਤੇ ਫੋਟੋ ਫੋਟਾ, ਉਹਨਾਂ ਦੀਆਂ ਤੇ ਇੱਕਾ ਦੁੱਕਾ ਫੋਟੋਆਂ ਸੀ, ਉਹ ਐਂਬੂਲੈਂਸ ਤੇ ਸੀ ਹਨਾ। ਹੁਣ ਤੇ ਇਹਨਾਂ ਦੀ ਹਰ ਜਗ੍ਹਾ ਤੇ ਆ, ਇਹਨਾਂ ਦੀਆਂ ਕਲੀਨਿਕ ਤੇ ਹੋ ਗਈਆਂ, ਇਹਨਾਂ ਦੇ ਝੋਲਿਆਂ ਤੇ ਹੋ ਗਈਆਂ, ਇਹਨਾਂ ਦੇ ਥੈਲਿਆਂ ਤੇ ਹੋ ਗਈਆਂ, ਇਹਨਾਂ ਨੇ ਬੋਰਡ ਤੇ ਹੋ ਗਿਆ। ਹੁਣ ਤੇ ਉਦਘਾਟਨੀ ਜਿਹੜੇ ਬੋਰਡ ਹੁੰਦੇ ਨੇ ਉਹ ਉੱਥੇ ਵੀ ਫੋਟੋਆਂ ਲੱਗ ਰਹੀਆਂ ਹੈਗੀਆਂ ਨੇ। ਇਹਨਾਂ ਤੇ ਫੋਟੋਆਂ ਵਾਲੇ ਤੇ ਧੂੰਆਂ ਕੱਢ ਦਿੱਤਾ ਹੈਗਾ, ਚਾਹੇ ਕੋਈ MLA ਆ ਚਾਹੇ ਕੋਈ ਮੰਤਰੀ ਆ। ਹੁਣ ਤੇ CM ਸਾਹਿਬ ਦੀਆਂ ਫੋਟੋਆਂ ਬਹੁਤ ਲੱਗਦੀਆਂ ਹੈਗੀਆਂ ਨੇ। ਉਹੀ ਪਹਿਲਾਂ aam aadmi party ਵਾਲੇ ਕਹਿੰਦੇ ਹੁੰਦੇ ਸੀ ਕਿ ਜੀ ਭਾਂਡੇ ਜਦੋਂ ਸਕੀਮ ਸ਼ੁਰੂ ਕਰਨੀ ਸੀ 2012 ਦੇ ਵਿੱਚ, ਤੇ aam aadmi party ਕਹਿੰਦੇ ਕਿ ਉਹ ਜਦੋਂ ਬੀਬੀਆਂ ਨੂੰ ਜਿਹਦੇ ਘਰ ਜਾਣਾ ਜੋ ਕਹਿਣ ਲੈ ਜੀ ਮਾਨਤਾ ਜੇ ਤੋਤਾ ਸਿੰਘ ਜੀ, ਮਾਨਤਾ ਜੇ ਮਲੂਕਾ ਸਾਹਿਬ, ਮਾਨਤਾ ਜੇ ਭੂੰਦੜ ਸਾਹਿਬ, ਇਦਾਂ ਕਰਦੇ ਹੁੰਦੇ ਸੀ। ਹੁਣ ਜਿਹੜੇ ਜਿੱਥੇ ਵੀ ਜਾਂਦੇ ਉਸ ਸਰਕਾਰ ਦੀਆਂ ਫੋਟੋਆਂ ਗੁਰੇਜ਼ ਕਰਨਾ ਚਾਹੀਦਾ ਸਰਕਾਰ। ਇੱਕ ਸਿੰਪਲ ਝੋਲਾ 5 ਰੁਪਈਏ ਦਾ ਪੈਂਦਾ ਹੋਊਗਾ, ਫੋਟੋਆਂ ਲਾ ਕੇ ਉਹ ਭਾਵੇਂ 50 ਰੁਪਈਏ ਦਾ ਪੈਂਦਾ ਹੋਵੇ। ਉਸ ਤੋਂ ਬਾਅਦ ਅਫਸਰਾਂ ਦੀਆਂ ਕਮੇਟੀਆਂ ਤੇ ਕਮਿਸ਼ਨ, ਇਹ ਕਰਕੇ ਇਹ ਚੀਜ਼ਾਂ ਤੋਂ ਖੁਦ CM ਸਾਹਿਬ ਨੂੰ ਗੁਰੇਜ਼ ਕਰਨਾ ਚਾਹੀਦਾ। ਅਫਸਰਾਂ ਨੂੰ ਕਲੀਅਰ ਕੱਟ ਇੰਸਟਰਕਸ਼ਨਸ ਦੇਣੀਆਂ ਚਾਹੀਦੀਆਂ ਕਿ ਮੇਰੀ ਫੋਟੋ ਨਹੀਂ ਲੱਗਣੀ ਚਾਹੀਦੀ ਹੈਗੀ। ਅੱਜ ਜਦੋਂ ਤੁਸੀਂ ਝੋਲੇ ਜਾਂ ਥੈਲੇ ਬਣਾਉਂਦੇ ਹੈਗੇ ਜੇ ਜਾਂ ਕਿੱਟਾਂ ਬਣਾਉਂਦੇ ਹੈਗੇ ਸਰਕਾਰ ਦੀਆਂ ਸਕੀਮਾਂ, ਮੇਰੀ ਫੋਟੋ ਨਹੀਂ ਚਾਹੀਦੀ ਹੈਗੀ, ਕਿਉਂਕਿ bhagwant mann ਸਾਹਿਬ ਤੇ 3 ਕਰੋੜ ਪੰਜਾਬੀਆਂ ਦੇ ਦਿਲਾਂ 'ਚ ਵਸੇ ਹੋਏ ਨੇ। ਜਿਹੜੇ ਮੁੱਖ ਮੰਤਰੀ ਪੰਜਾਬੀਆਂ ਦੇ ਦਿਲਾਂ 'ਚ ਵਸੇ ਹੋਏ ਨੇ, ਜਦੋਂ ਉਹ ਕਹਿੰਦੇ ਪੰਜਾਬੀਓ ਸਤਿ ਸ੍ਰੀ ਅਕਾਲ ਮੈਂ ਤੁਹਾਡਾ bhagwant mann, ਤੇ ਉਹ ਉਹਨਾਂ ਨੂੰ ਵਾਰ-ਵਾਰ ਫੋਟੋਆਂ ਦੇ ਜ਼ਰੀਏ ਥੋੜ੍ਹਾ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਭਗਵੰਤ ਮਾਨ, ਲੋਕਾਂ ਨੂੰ ਪਤਾ ਹੀ ਕਿ ਇਸ ਟਾਈਮ ਸਰਕਾਰ aam aadmi party ਦੇ ਮੁੱਖ ਮੰਤਰੀ bhagwant mann ਸਾਹਿਬ, ਉਹਨਾਂ ਦੀਆਂ ਸਕੀਮਾਂ ਹੀ ਆ। ਹੁਣ ਇਹ ਜਿਹੜੀਆਂ ਫੋਟੋਆਂ ਦਾ ਕਲਚਰ ਹੈਗਾ ਇਹ ਤੇ ਗੁਰੇਜ਼ ਕਰਨਾ ਚਾਹੀਦਾ ਹੈਗਾ।
ਇਹ ਫਾਲਤੂ ਖਰਚਾ ਇਹਨੂੰ ਕਿਹਾ ਜਾ ਸਕਦਾ ਹੈਗਾ। ਪਰ ਉਹ ਸਕੀਮਾਂ ਕੱਢ ਲੈਂਦੇ ਹੈਗੇ ਨੇ ਕਿ ਜੀ ਬੱਲੇ ਬੱਲੇ ਹੋ ਜੂਗੀ, ਟੋਰੋ ਟੋਰੋ। ਪ੍ਰੋਬਲਮ ਇਹ, ਜਦੋਂ ਬੰਦਾ ਸਰਕਾਰ 'ਚ ਹੁੰਦਾ ਉਹਨੂੰ ਲੱਗਦਾ ਕਿ ਸਭ ਕੁਝ ਹੀ ਹਰਿਆਲੀ ਆ, ਉਹਨੂੰ ਲੱਗਦਾ ਕਿ ਲੈ ਮੇਰੀ ਅਗਲੀ ਸਰਕਾਰ ਵੀ ਬਣੀ, ਮੇਰੀ ਉਸ ਤੋਂ ਅਗਲੀ ਸਰਕਾਰ ਵੀ ਬਣੀ ਹੈਗੀ ਆ। ਉਹ ਬਾਅਦ 'ਚ ਵੋਟਾਂ 'ਚ ਪਤਾ ਲੱਗਦਾ ਹੈਗਾ। ਪਰ ਆਹ ਜਿਹੜਾ ਕੇਂਦਰ ਵਾਲਾ ਸਵਾਲ ਮਸਲਾ ਨਾ, ਕੇਂਦਰ ਜਾਣ ਕੇ ਕਹਿ ਸਕਦੇ ਹੈਗੇ ਕਿ ਉਹ ਐਵੇਂ ਇੱਟ ਖੜੱਕਾ ਜਿਹਾ ਲੈ ਰਿਹਾ, ਸਰਕਾਰ ਨੂੰ ਟਾਈਟ ਕਰ ਰਿਹਾ ਹੈਗਾ, ਸਰਕਾਰ ਨੂੰ ਨੁਕਤਾਚੀਨੀ ਆ, ਸਰਕਾਰ ਨੂੰ ਨਿਸ਼ਾਨੇ ਤੇ ਲੈ ਰਿਹਾ ਹੈਗਾ। ਉਹ ਸਰਕਾਰ ਨੂੰ ਨਹੀਂ, bhagwant mann ਨਹੀਂ ਸਿਆਸੀ ਸ਼ਰੀਕੇਬਾਜ਼ੀ ਹੋ ਰਹੀ, ਉਹ ਪੰਜਾਬੀਆਂ ਦਾ ਫਿਰ ਹੋਏਗਾ ਕਿ ਪੰਜਾਬੀਆਂ ਦੇ ਨਾਲ ਧੱਕਾ ਕਿਉਂ ਹੋਗਾ, ਕਿਉਂਕਿ ਸੈਂਟਰ ਦੇ ਵਿੱਚ ਕਿਸੇ ਨੇ ਵੀ ਰਾਜ ਕੀਤਾ ਹੈਗਾ, ਚਾਹੇ ਕਾਂਗਰਸ ਪਾਰਟੀ ਨੇ ਕੀਤਾ ਹੋਵੇ, ਚਾਹੇ ਅੱਜ ਬੀਜੇਪੀ ਕਰ ਰਹੀ ਆ। ਇਹ ਤੇ ਸੱਚਾਈ ਹੈ, ਇਤਿਹਾਸ ਦੇ ਪੰਨੇ ਜਦ ਫਰੋਲਦੇ ਹਾਂ ਆਪਾਂ, ਉਹਦੇ 'ਚ ਸੱਚਾਈ ਤਾਂ ਹੈ ਕਿ ਪੰਜਾਬ ਨਾਲ ਤੇ ਧੱਕੇ ਹੋਏ ਹੀ ਆ, ਸਦੀਆਂ ਤੋਂ ਹੁੰਦੇ ਰਹੇ ਨੇ, ਚਾਹੇ ਮੁਗਲ ਆਏ ਹੋਣ, ਚਾਹੇ ਤੁਗਲ ਆਏ ਹੋਣ, ਚਾਹੇ ਬਾਬਰ ਆਏ ਹੋਣ, ਚਾਹੇ ਫਿਰ ਉਹ ਅੰਗਰੇਜ਼ ਆਏ ਹੋਣ, ਜਾਂ ਉਸ ਤੋਂ ਬਾਅਦ ਅਜੋਕੇ ਭਾਰਤ ਦੀਆਂ ਸਰਕਾਰਾਂ ਆਈਆਂ, ਕਦੀ ਪੰਜਾਬ ਨੂੰ ਇਨਾਮ ਤੇ ਮਿਲੇ ਨਹੀਂ ਹੈਗੇ, ਸਜ਼ਾਵਾਂ ਹੀ ਮਿਲੀਆਂ ਹੈਗੀਆਂ। ਤੇ ਇਹ ਸਜ਼ਾਵਾਂ ਦੇਣ ਦੇ ਰੂਪ ਹੀ ਆ, ਚਾਹੇ ਖੇਤੀਬਾੜੀ ਕਾਨੂੰਨ ਸੀ, ਚਾਹੇ ਹੁਣ ਟ੍ਰੇਨਾਂ ਰੋਕ ਲੈਣੀਆਂ, ਫੰਡ ਰੋਕ ਲੈਣੇ ਹੈਗੇ, ਇਹ ਸਜ਼ਾਵਾਂ ਦੇ ਰੂਪ ਹੀ ਆ ਜੀ।